ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ 13-7 ਦਾ ਹੈਵੀ ਟਰਾਲਾ ਲੈ ਕੇ ਆਏ ਹਾਂ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੋਲੋ। 62801 37325, ਐਡ ਲਵਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਬਾਈ ਜੀ, ਟਰਾਲਾ ਹੈਗਾ ਗਾ ਇਹ 13-7 ਦਾ ਬਾਈ ਜੀ, ਫੁੱਲ ਹੈਵੀ ਟਰਾਲਾ ਬਣਿਆ ਹੋਇਆ, ਪੂਰਾ ਫੁੱਲ ਹੈਵੀ ਟਰਾਲਾ ਗਾ, ਡਬਲ ਟੈਰੀ ਟਰਾਲਾ ਇਹ, ਪੂਰਾ ਵਧੀਆ ਤੇ ਪੂਰਾ ਨਰੋਆ ਟਰਾਲਾ ਬਣਿਆ ਹੋਇਆ ਬਾਈ ਜੀ। ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ ਬਾਈ ਜੀ, 10 ਇੰਚੀ ਚਾਸੀ ਆ ਗਈ। ਟਾਟਾ ਸੇਲ ਦਾ ਸਾਰਾ ਲੋਹਾ ਲੱਗਿਆ ਹੋਇਆ ਹੈਗਾ ਬਾਈ ਜੀ, ਟਾਟਾ ਸੇਲ ਦਾ ਸਾਰਾ ਲੋਹਾ ਲੱਗਿਆ ਹੋਇਆ ਹੈਗਾ। ਬਾੜ ਤੇ ਫਰਸ਼ ਵਗੈਰਾ ਬਿਲਕੁਲ ਬੇਦਾਗ ਆ ਬਾਈ ਜੀ। ਜੇਕਰ ਆਪਾਂ ਜੈਕ ਦੀ ਗੱਲ ਕਰੀਏ ਤਾਂ ਡਬਲ ਜੈਕ ਲੱਗਿਆ ਹੋਇਆ ਹੈਗਾ ਬਾਈ ਜੀ, ਡਬਲ ਜੈਕ ਲੱਗਿਆ ਹੋਇਆ ਹੈਗਾ ਟਰਾਲੇ ਨੂੰ, ਪੂਰਾ ਹੈਵੀ ਜੈਕ ਲੱਗ ਗਿਆ, ਪੂਰਾ ਮਹਿੰਗਾ ਜੈਕ। 1,75,000 ਰੁਪਇਆ ਰੇਟ ਆ ਬਾਈ ਜੀ, ਮੌਕੇ ਤੇ ਫੁੱਲ ਮਾਣ ਤਾਣ ਤੁਹਾਡਾ ਹੋ ਜਾਊਗਾ। ਮੋਬਾਈਲ ਨੰਬਰ ਹੈਗਾ ਵੀਰ ਦਾ 94637 18059, 94637 18059 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਵੀਰ ਬਣੇ। ਐਡ ਕਰਾਉਣ ਲਈ ਸੰਪਰਕ ਕਰੋ। ਧੰਨਵਾਦ।